ਬ੍ਰਹਮ ਗਿਆਨੀ ਧੰਨ ਧੰਨ ਸੰਤ ਬਾਬਾ ਬੂਟਾ ਸਿੰਘ ਦੀ ਮਿੱਠੀ ਯਾਦ ਵਿੱਚ ਪਿੰਡ ਆਲਮਪੁਰ ਵਿੱਚ ਉਹਨਾਂ ਦੇ ਸਥਾਨ ਉੱਤੇ ਬਣੇ ਗੁਰਦੁਆਰਾ ਸਾਹਿਬ ਵਿਖੇ 2 ਦਿਨ ਚੱਲਣ ਵਾਲਾ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ। ਇਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਗੁਰਦੇਵ ਸਿੰਘ ਤੇ ਕਮੇਟੀ ਮੈਂਬਰਾਂ ਸਮੇਤ ਪਿੰਡ ਦੇ ਸਰਪੰਚ ਗੁਰਭੇਜ ਸਿੰਘ ਸਮੇਤ ਪੰਚਾਇਤ ਮੈਂਬਰਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਾਇਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਵੱਲੋਂ ਅਤੂਟ ਲੰਗਰ ਅਤੇ ਛਬੀਲ ਵੀ ਲਗਾਈ ਗਈ ਤੇ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਬ੍ਰਹਮ ਗਿਆਨੀ ਜੀ ਦੇ ਪਵਿੱਤਰ ਸਥਾਨ ਤੇ ਮੱਥਾ ਟੇਕਿਆ ਤੇ ਆਸ਼ੀਰਵਾਦ ਪ੍ਰਾਪਤ ਕੀਤਾ। ਧੰਨ ਧੰਨ ਸੰਤ ਬਾਬਾ ਬੂਟਾ ਸਿੰਘ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹੋਏ ਕੀ ਕਿਹਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਤੇ ਪੰਚਾਇਤ ਮੈਂਬਰਾਂ ਨੇ, ਆਓ ਦੇਖਦੇ ਹਾਂ ਰਾਜਪੁਰੇ ਤੋਂ ਹਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ ਪ੍ਰਧਾਨ, ਪਿੰਡ ਆਲਮਪੁਰ, ਸੰਤ ਬਾਬਾ ਬੂਟਾ ਸਿੰਘ ਜੀ ਗੁਰਦੁਆਰਾ ਦੇ ਪ੍ਰਧਾਨ ਜੀ ਹਾਂ। ਤੇ ਸਾਰੀ ਸੰਗਤਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਇਹ ਬਰਸੀ ਮਨਾਈ ਜਾਂਦੀ ਹੈ, ਇਹ 74ਵੀਂ ਬਰਸੀ ਮਨਾਈ ਗਈ ਹੈ। ਤੇ ਜਦੋਂ ਸਾਡੇ ਸੰਤ ਬਾਬਾ ਬੂਟਾ ਸਿੰਘ ਜੀ ਜੋ ਪਾਕਿਸਤਾਨ ਦੇ ਟਾਈਮ ਜਦੋਂ ਵੰਡ ਹੋਈ ਹੈ, ਉਸ ਟਾਈਮ ਤਿੰਨ ਚਾਰ ਪਿੰਡ ਜਿਹੜੇ ਸੀਗੇ ਉਹਨਾਂ ਦੇ ਨਾਲ ਆਏ ਸੀਗੇ ਇੱਥੇ, ਬਿਲਕੁਲ ਸਹੀ ਸਲਾਮਤ ਪਹੁੰਚ ਗਏ ਸੀ। ਤੇ ਉਹ ਰਸਤੇ 'ਚ ਬਹੁਤ ਵੱਢ ਟੁੱਕ ਹੁੰਦੀ ਸੀ। ਇਹ ਸੰਤਾਂ ਦੀ ਕਿਰਪਾ ਨਾਲ ਸਾਰਾ ਹੀ ਜਿੰਨਾ ਸੀ ਸਾਡਾ ਨਗਰ ਔਰ ਤਿੰਨ ਚਾਰ ਹੋਰ ਨਗਰ ਸੀਗੇ, ਪਾਕਿਸਤਾਨ ਤੋਂ ਜਦੋਂ ਆਏ ਨੇ ਸਾਡੇ ਬਜ਼ੁਰਗ, ਉਹ ਬਿਲਕੁਲ ਸਹੀ ਸਲਾਮਤ ਆਏ ਨੇ। ਫਿਰ ਇਸ ਜਗ੍ਹਾ ਤੇ ਉਹਨਾਂ ਨੇ ਆ ਕੇ ਆਪਣਾ ਚੋਲਾ ਤਿਆਗਿਆ ਤੇ ਇਸੀ ਸਥਾਨ ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਤੇ ਸਾਡਾ ਸਾਰਾ ਨਗਰ ਅਤੇ ਹੋਰ ਇਲਾਕੇ ਦੇ ਲੋਕ, ਗ੍ਰਾਮ ਪੰਚਾਇਤ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਸਮਾਗਮ ਆ ਹਰ ਸਾਲ ਬਹੁਤ ਖੁਸ਼ੀ ਨਾਲ ਮਨਾਉਂਦੇ ਹਾਂ ਤੇ ਸੰਗਤਾਂ ਵੱਧ ਤੋਂ ਵੱਧ ਇੱਥੇ ਆ ਕੇ ਦਰਸ਼ਨ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਪਾਲ ਸਿੰਘ, ਪ੍ਰਬੰਧਕ ਕਮੇਟੀ ਪਿੰਡ ਆਲਮਪੁਰ ਪੰਚਾਇਤ ਵੱਲੋਂ। ਤੇ ਅੱਜ ਸਾਡੇ ਪਿੰਡ ਮਤਲਬ ਜਿਹੜਾ ਇਹ ਸਮਾਗਮ ਹੈ, ਅੱਜ 74 ਸਾਲ ਹੋ ਗਏ ਨੇ ਸੰਤ ਬਾਬਾ ਬੂਟਾ ਸਿੰਘ ਜੀ, ਜਿਨ੍ਹਾਂ ਦੀ ਅਸੀਂ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਮਤਲਬ ਇਹ ਦਿਹਾੜਾ ਮਨਾਉਂਦੇ ਹਾਂ, ਸਮਾਗਮ ਮਨਾਉਂਦੇ ਹਾਂ। ਕਿਉਂਕਿ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 74 ਸਾਲ ਜਦੋਂ ਵੰਡ ਤੋਂ ਬਾਅਦ ਸੰਤ ਮਹਾਂਪੁਰਸ਼ ਜੀ ਆਪਣੇ ਪਿੰਡ ਆਏ ਔਰ ਤਿੰਨ ਚਾਰ ਪਿੰਡਾਂ ਨੂੰ ਸਹੀ ਸਲਾਮਤ ਇੱਥੇ ਲੈ ਕੇ ਆਏ, ਕਿਉਂਕਿ ਉਸ ਟਾਈਮ ਉਹ ਦੌਰ ਹੀ ਐਦਾਂ ਦਾ ਸੀਗਾ ਕਿ ਜਿਹੜਾ ਕਿ ਬਹੁਤ ਭਿਆਨਕ ਦੌਰ ਚੱਲਦਾ ਸੀ ਵੰਡ ਦਾ ਟਾਈਮ। ਤੇ ਸੰਤ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਸੀਗੇ, ਠੀਕ ਹੈ, ਉਹਨਾਂ ਨੇ ਆਏ, ਇਸ ਸਥਾਨ ਤੇ ਵਾਸਾ ਕੀਤਾ, ਵਾਸਾ ਕਰਕੇ ਤੇ ਸਿੱਖ ਸੰਗਤਾਂ ਨੂੰ ਗੁਰੂ ਨਾਲ ਜੋੜਿਆ, ਗੁਰਬਾਣੀ ਨਾਲ ਜੋੜਿਆ, ਕਿਉਂਕਿ ਸੰਤ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਸੀਗੇ ਤੇ ਸਿੱਖ ਸੰਗਤਾਂ ਦਾ ਬਹੁਤ ਹੀ ਸੰਜੋਗ, ਮਤਲਬ ਬਹੁਤ ਹੀ ਉਹ ਸੰਗਤਾਂ ਨੂੰ ਜੋੜਿਆ, ਗੁਰੂ ਨਾਲ ਜੋੜਿਆ। ਤੇ ਜਦੋਂ ਸੰਤ ਬਾਬਾ ਬੂਟਾ ਸਿੰਘ ਜੀ ਨੇ, ਸੰਤਾਂ ਨੇ ਆਪਣਾ ਚੋਲਾ ਛੱਡਿਆ ਤੇ ਇਸ ਸਥਾਨ ਦੇ ਉੱਤੇ ਉਹਨਾਂ ਦਾ ਅੰਗੀਠਾ ਸਾਹਿਬ ਹੈ ਤੇ ਇਸ ਸਥਾਨ ਦੇ ਉੱਤੇ ਪਿੰਡ ਦੀਆਂ ਸੰਗਤਾਂ ਨੇ ਮਤਲਬ ਇਸ ਸਥਾਨ ਦੇ ਉੱਤੇ ਪਿੰਡ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਸਥਾਪਿਤ ਕਰ ਦਿੱਤਾ। ਹੌਲੀ ਹੌਲੀ ਛੋਟੀ ਬਿਲਡਿੰਗ ਤੋਂ ਵੱਡੀ ਬਿਲਡਿੰਗ ਬਣ ਗਈ। ਪੂਰੇ ਪਿੰਡ ਦੀ ਔਰ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਦੀ ਸੇਵਾ ਦੇ ਨਾਲ ਇਹ ਬਿਲਡਿੰਗ ਜਿਹੜੀ ਆ ਹੌਲੀ ਹੌਲੀ ਵੱਧਦੀ ਵੱਧਦੀ ਗਈ ਔਰ ਅੱਜ ਇਸ ਮਤਲਬ ਸਮਾਗਮ ਨੂੰ ਮਨਾਉਂਦੇ ਹੋਏ ਸੰਤ ਮਹਾਂਪੁਰਸ਼ਾਂ ਨੂੰ 74 ਸਾਲ ਹੋ ਚੁੱਕੇ ਨੇ ਚੋਲਾ ਛੱਡਿਆ ਤੇ ਸਿੱਖ ਸੰਗਤਾਂ ਦੇ ਵਿੱਚ ਉਹੀ ਮਤਲਬ ਸੇਵਾ ਭਾਵਨਾ ਬਣੀ ਹੋਈ ਹੈ, ਬਰਕਰਾਰ ਹੈ ਔਰ ਹਰ ਸਾਲ ਬੜੀ ਸ਼ਰਧਾ ਤੇ ਧੂਮਧਾਮ ਨਾਲ ਉਹਨਾਂ ਦੀ ਯਾਦ ਨੂੰ ਮਨਾਉਂਦੇ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਸਮਾਗਮ ਪ੍ਰਚਾਰਕ 2 ਦਿਨ ਦਾ ਇਹ ਸਮਾਗਮ ਹੁੰਦਾ ਹੈ। ਦਿਨ ਦਾ, ਅੱਜ ਦਿਨ ਦਾ ਵੀ ਹੈ ਔਰ ਰਾਤ ਦਾ ਵੀ, ਅੱਜ ਰਾਤ ਦਾ ਤੇ ਕੱਲ੍ਹ ਦਿਨ ਦਾ ਵੀ ਹੈ। ਕੱਲ੍ਹ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਸਮਾਪਤੀ ਹੋਣੀ ਹੈ ਤੇ ਪੂਰੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਆਪਣੀਆਂ ਪੂਰੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੀਆਂ ਨੇ ਤੇ ਗੁਰੂ ਦੇ ਭੰਡਾਰੇ, ਮਤਲਬ ਗੁਰੂ ਦੇ ਲੰਗਰ ਜਿਹੜੇ ਅਟੁੱਟ ਚੱਲ ਵਰਤਦੇ ਨੇ ਤੇ ਸਿੱਖ ਸੰਗਤਾਂ ਦਾ ਜਿਹੜਾ ਹੈ ਸਾਰੀਆਂ ਜਿਹੜੀਆਂ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ। ਵਾਹਿਗੁਰੂ ਜੀ ਕਾ ਸੰਗਤਾਂ ਜਿਹੜੀਆਂ ਨੇ ਇਹ ਸਰ ਸੰਗਤਾਂ ਬਹੁਤ ਦੂਰ ਦੂਰ ਤੋਂ, ਜਿੱਦਾਂ ਭਾਈਚਾਰਕ ਜਿਹੜਾ ਏ ਉਹ ਆਪਸ ਵਿੱਚ ਜਿੰਨੇ ਵੀ ਮਤਲਬ ਲੁਧਿਆਣਾ ਹੋ ਗਿਆ, ਜਿੰਨੇ ਨੇੜੇ ਨੇੜੇ ਦੇ ਇਲਾਕੇ ਨੇ ਪਿੰਡ ਦੇ, ਉਹ ਸਾਰੇ ਜਿਹੜੇ ਨਤਮਸਤਕ ਹੁੰਦੇ ਨੇ ਇਸ ਸਥਾਨ ਤੇ ਆ ਕੇ, ਕਿਉਂਕਿ ਅੱਜ ਵੀ ਜਿਹੜੇ ਸੰਤ ਨੇ ਉਹ ਅੱਜ ਵੀ ਹਾਜ਼ਰ ਨਾਜ਼ਰ ਨੇ ਇੱਥੇ।
ਕਿੱਥੋਂ ਕਿੱਥੋਂ ਦੂਰ ਤੋਂ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਮਤਲਬ ਜਿਨ੍ਹਾਂ ਨੇ, ਜਿਵੇਂ ਕਹਿੰਦੇ ਨੇ ਕਿ ਸਿਆਣੇ, ਸਰ੍ਹੋਂ ਦੇ ਉੱਤੇ ਤੇ ਤਲੀ ਦੇ ਉੱਤੇ ਸਰ੍ਹੋਂ ਜਮਾਈ ਹੈ, ਉਹ ਜਿਨ੍ਹਾਂ ਸੰਗਤਾਂ ਨੇ ਜਿਹੜੀ ਜਮਾਈ ਹੋਈ ਹੈ, ਉਹ ਸੰਗਤਾਂ ਦੀ ਭਾਵਨਾ ਜਿਹੜੀ ਹੈ ਉਹਨਾਂ ਵਿੱਚ ਅੱਜ ਤੱਕ ਕੋਈ ਫਰਕ ਨਹੀਂ ਪਿਆ, ਕਿਉਂਕਿ ਅੱਜ ਵੀ ਉਹਨਾਂ ਦੀ ਸ਼ਰਧਾ ਬਰਕਰਾਰ ਹੈ ਔਰ ਇੱਥੋਂ ਆ ਕੇ ਮਤਲਬ ਸੰਤਾਂ ਕੋਲੋਂ, ਮਹਾਂਪੁਰਸ਼ਾਂ ਕੋਲੋਂ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਅੱਜ 74ਵੀਂ ਬਰਸੀ ਮਨਾ ਰਹੇ ਹੋ, ਸਾਡਾ ਪਿੰਡ ਸਾਰਾ ਆਲਮਪੁਰ ਸਾਰਾ ਇਕੱਠਾ ਹੋ ਕੇ ਇਕਜੁੱਟ ਮਨਾ ਰਿਹਾ ਜੀ। ਸਾਰੀ ਸਾਡੀ ਪੰਚਾਇਤ ਜੋ ਸਾਰੀ ਨਾਲ ਨਾਲ ਲੱਗ ਕੇ, ਗੁਰਦੁਆਰੇ ਦੀ ਕਮੇਟੀ ਨਾਲ ਲੱਗ ਕੇ ਸਾਰੀ ਸਹਿਯੋਗ ਦੇ ਰਹੀ ਹੈ। ਉਹ ਸਾਡੇ ਬਾਹਰ ਤੋਂ ਜਿੰਨੇ ਵੀ ਯਾਰ ਮਿੱਤਰ, ਸੱਜਣ ਮਿੱਤਰ ਨੇ, ਸਾਰਾ ਇਹ ਸਾਥ ਦੇ ਰਹੇ ਨੇ ਜੀ। ਬਾਕੀ ਜੋ ਸਾਡੇ ਪਿੰਡ ਦੀਆਂ ਲੜਕੀਆਂ ਨੇ, ਬਾਹਰ ਵਿਆਹੀਆਂ ਨੇ ਜੀ, ਉਹ ਵੀ ਆ ਕੇ ਸਾਡੇ ਨਾਲ ਸਾਰਾ ਸਹਿਯੋਗ ਦੇ ਰਹੀਆਂ ਨੇ। ਜੋ ਸਾਡੇ ਵੀਰ ਭਰਾ ਬਾਹਰ ਗਏ ਨੇ ਜੀ ਇੱਥੋਂ ਮੁੰਡੇ, ਉਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ ਜੀ। ਇੱਥੇ ਕਰਕੇ ਸਾਰਾ ਪਿੰਡ ਦਾ ਇਕੱਠ ਇਕੱਠਾ ਹੋ ਕੇ ਜੀ ਦਰਸ਼ਨ ਮੇਲਾ ਮਨਾ ਰਹੇ ਹਾਂ ਜੀ।
ਤੇ ਪਿੰਡ ਦੀ ਪੰਚਾਇਤ ਵੱਲੋਂ ਵੀ ਇੱਥੇ ਕੋਈ ਮਤਲਬ ਉਪਰਾਲਾ ਨਾਲ ਕੀਤਾ ਜਾਂਦਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਪੰਚਾਇਤ ਬਿਲਕੁਲ ਨਾਲ ਹੈ ਜੀ, ਕਮੇਟੀ ਦੇ ਜੀ 24 ਘੰਟੇ ਨਾਲ ਖੜੇ ਹਾਂ ਜੀ। ਹਰ ਪੱਖੋਂ ਪੰਚਾਇਤ ਨਾਲ ਖੜੇ ਪੰਚਾਇਤ ਜੀ ਉਹਨਾਂ ਦੇ ਜੀ, ਸਾਰੇ ਨਾਲ ਖੜੇ ਅਸੀਂ ਜੀ।